ਸੱਚਾ ਆਪਨਾ ਮਰ ਜਨਮ ਜਨਮ ਦੀ ਕਟਿ ਹੈ ਸੱਜਣ ਸੱਚਾ ਆਪੋ ਤੇ ਸ਼ਾਨ ਸਿਰ ਸ਼ਾਨ ਹੈ ਸ਼ਾਹ ਜਿਸ ਬਾਸ ਕਰੇ ਸੋਹੀ ਹੈ ਸਭ ਦਾ ਵਿਸਾਹ ਸਤ ਜੀ ਸਰੰਗੀ ਸੋਰਠ ਮਲਾ ਪੰਜਾ ਗੁਰਪੁਰੈ ਕਿਰਪਾ ਧਾਰੀ ਤਬ ਪੂਰੀ ਲੋਝ ਹਮਾਰੀ ਕ੍ਰਿਸ਼ਨਾਂ ਜਹ ਆਈ ਅਨੰਦ ਮੰਗਰ ਸੁਖ ਪਾਈ ਗੁਰੂ ਘਰ ਚ ਪਾ ਧਾਰੀ ਜਿਵੇਂ ਪੂਰੀ ਲੋਟ ਹਮਾਰੀ ਕਰਿ ਸ਼ਾਨੁ ਗਹਿ ਆਈ ਅਨੰਦ ਮੰਗਰ ਸੁਖ ਪਾਈ ਸੰਤੋਰਾ ਕਰੀਏ ਉਠਤ ਹੈ ਤਹ ਹਰ ਹਰ ਧਿਆਇ ਅਨੰਦ ਸੁਖirth ਕਰੀਏ ਰਹਾ ਸੰਤ ਕਾ ਮਾਰਗ ਧਰਮ ਕੀ ਪੌੜੀ ਕੋੜ ਭਾਗੀ ਪਾਏ ਜਨਸੀ ਹਰ ਚਲਨੀ ਚਿਤराई ਉਸਤਤ ਕਰਾ ਸਦਾ ਪ੍ਰਭ ਆਪਣੀ ਜਿਨ ਪੂਰੀ ਕਲ ਰੱਖੀ ਜੀ ਚੰਤ ਸਤ ਭਏ ਚਰਾ ਸਤ ਵਰ ਕੀ ਸਤਿ ਸਾਖੀ ਵੇਗੜ ਵਿਨਾਸ਼ਾ ਸਭ ਦੁੱਖ ਨਾਸ਼ਾ ਸਤਗੁਰ ਨਾਮ ਜਿੜਾਇ ਖੋਏ ਪਾਪ ਸਭ ਪਾਵਣ ਜਨ ਜਾਨੁ ਸੁਖ ਘਰ ਆਇ ਵੇਗੜ ਵਿਨਾਸ਼ਾ ਸਭ ਦੁੱਖ ਨਾਸ਼ਾ ਸਤ ਗੁਣ ਦਾ ਨਿਰੜਾਇਆ ਖੋਏ ਪਾਪ ਭਏ ਸੰਪਾਵਣ ਜਨਨਾਕ ਸੁਖ ਘਰ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ